ਅ, ਮੈਂ ਸਾਰਿਆਂ ਨੂੰ welcome ਕਰਦਾ, ਮਾਫੀ ਚਾਹੁੰਦੇ ਹਾਂ ਥੋੜੇ ਲੇਟ ਹੋ ਗਏ।
ਮੇਰੇ ਕਰਕੇ।
ਤੇ ਗੁਰੂ ਮਹਾਰਾਜ ਦੀ ਮਿਹਰ ਦੇ ਨਾਲ ਜਿਹੜਾ ਅਸੀਂ ਇਹ ਪ੍ਰੋਗਰਾਮ ਉਲੀਕਿਆ ਹੈ, ਤਿੰਨ ਸੌ ਪੰਜਾਹ ਸਾਲਾ ਅ, ਸਾਈਕਲਿੰਗ ਸ਼ਹੀਦੀ ਸਥਾਨ ਸੀਸਗੰਜ ਸਾਹਿਬ ਤੋਂ ਲੈ ਕੇ ਜਨਮ ਸਥਾਨ ਗੁਰੂ ਕੇ ਮਹਿਲ ਸ੍ਰੀ ਅੰਮ੍ਰਿਤਸਰ ਸਾਹਿਬ ਤੱਕ, ਮੈਂ ਸਮਝਦਾ ਕਿ ਇਹ ਬੜੇ ਦਿਨਾਂ ਤੋਂ ਦਿਮਾਗ ਸੀਗਾ, ਕਿਉਂਕਿ ਇਸ ਤੋਂ ਪਹਿਲੇ ਉੱਨੀ ਸੌ ਨੜਿੰਨਵੇਂ ਦੇ ਵਿੱਚ ਜਦੋਂ ਤਿੰਨ ਸੌ ਸਾਲਾ ਅ, ਖਾਲਸਾ ਸਿਰਜਣਾ ਦਿਵਸ ਆਇਆ ਸੀਗਾ ਤੇ ਅਸੀਂ ਦਿੱਲੀਓਂ ਅਨੰਦਪੁਰ ਸਾਹਿਬ ਤੱਕ ਅਸੀਂ ਇੱਕ ਰੰਗਰੇਟਾ ਮਾਰਚ ਲੈ ਕੇ ਗਏ ਸੀ, ਜਿਹਦੇ ਵਿੱਚ ਉਸੇ ਰਾਹ ਤੋਂ ਜਿੱਥੋਂ ਭਾਈ ਜੈਤਾ ਗੁਰੂ ਸਾਹਿਬ ਦਾ ਸੀਸ ਲੈ ਕੇ ਗਏ ਸੀ, ਅਸੀਂ ਉਸੇ ਰਾਹ ਤੇ ਯਾਤਰਾ ਕੀਤੀ ਸੀ ਔਰ ਦਸਾਂ ਦਿਨਾਂ 'ਚ ਪਹੁੰਚੇ ਸੀ, ਤਿੰਨ ਸੌ ਚੁਹੱਤਰ ਕਿਲੋਮੀਟਰ ਦਾ ਸਫ਼ਰ ਤੈਅ ਕਰਦੇ ਹੋਏ। ਇਹ ਜਦੋਂ ਅਸੀਂ ਯਾਤਰਾ ਪਲਾਨ ਕੀਤੀ ਕਿ ਸਾਈਕਲਿੰਗ ਕਰਦੇ ਹੋਏ ਅਸੀਂ ਆਵਾਂਗੇ, ਇਹਦੇ ਪਿੱਛੇ ਬੜੀ ਸੋਚ ਸੀਗੀ। ਸੋਚ ਇਹ ਸੀਗੀ, ਇੱਕ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਜਿਹੜੀ ਅਦੁੱਤੀ ਕੁਰਬਾਨੀ ਹੈ, ਉਹਨਾਂ ਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਜਿਹੜੀ ਇਹ ਕੁਰਬਾਨੀ ਹੈ, ਉਸ ਨੂੰ ਅਸੀਂ ਸਮਰਪਿਤ ਹੋ ਕੇ ਜਿਹੜੇ ਪ੍ਰੋਗਰਾਮ ਉਲੀਕੇ ਨੇ, ਸਾਡੇ ਕੀਰਤਨ ਦਰਬਾਰ ਵੀ ਚੱਲ ਰਹੇ ਨੇ, ਨਗਰ ਕੀਰਤਨ ਵੀ ਚੱਲ ਰਹੇ ਨੇ, ਗੋਸ਼ਟੀਆਂ ਵੀ ਚੱਲ ਰਹੀਆਂ ਨੇ ਔਰ ਸੈਮੀਨਾਰਸ ਵਗੈਰਾ, ਔਰ ਇਸ ਤੋਂ ਇਲਾਵਾ ਹੋਰ ਕਈ ਪ੍ਰੋਗਰਾਮ ਹੋ ਰਹੇ ਨੇ, ਕਲਚਰਲ ਜਾਂ ਧਾਰਮਿਕ ਪ੍ਰੋਗਰਾਮ ਹੋ ਰਹੇ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਤੇ। ਲੇਕਿਨ ਅਸੀਂ ਇਹ Cycle Yatra ਕਿਸ ਲਈ ਸੋਚੀ, ਮੈਂ ਉਸ ਤੇ ਜਰਾ ਦੋ ਮਿੰਟ ਜ਼ਰੂਰ ਲਗਾਉਣਾ ਚਾਹੁੰਦਾ ਵਾਂ। ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਜਿਹੜੀ ਸ਼ਹਾਦਤ ਹੈ, ਉਹਨਾਂ ਦੇ ਜੀਵਨ ਤੋਂ ਜੋ ਸੰਦੇਸ਼ ਮਿਲਦੇ ਨੇ, ਜੋ ਕਦਰਾਂ ਕੀਮਤਾਂ ਸਾਡੇ ਗੁਰੂਆਂ ਨੇ ਸਾਨੂੰ ਦਿੱਤੀਆਂ ਸੀ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਮ ਪਿਤਾ ਤੱਕ ਔਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਅਸੀਂ ਉਹਨਾਂ ਨੂੰ ਹਾਈਲਾਈਟ ਕਰਨਾ ਚਾਹੁੰਦੇ ਸੀ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸ਼ਹਾਦਤ ਦਿੱਤੀ ਸੀਗੀ ਧਰਮ ਪਰਿਵਰਤਨ ਦੇ ਖਿਲਾਫ। ਕੋਈ ਸਾਡਾ ਇਸ਼ੂ ਨਹੀਂ ਸੀਗਾ, ਸ਼ਾਹਜਹਾਨ ਤੋਂ ਲੈ ਕੇ ਔਰੰਗਜ਼ੇਬ ਤੱਕ ਸਿੱਖਾਂ ਦਾ ਕੋਈ ਇਸ਼ੂ ਨਹੀਂ ਸੀ। ਲੇਕਿਨ ਜਦੋਂ ਕਸ਼ਮੀਰੀ ਪੰਡਿਤ ਪੰਡਿਤ ਕਿਰਪਾ ਰਾਮ ਆਉਂਦੇ ਨੇ ਔਰ ਆਪਣੀ ਅ, ਅਰਜ਼ੋਈ ਰੱਖਦੇ ਨੇ ਗੁਰੂ ਸਾਹਿਬ ਦੇ ਅੱਗੇ ਅਨੰਦਪੁਰ ਸਾਹਿਬ, ਔਰ ਬਾਲਾ ਪ੍ਰੀਤਮ ਅ, ਗੋਬਿੰਦ ਰਾਏ ਜੀ ਵੀ ਉੱਥੇ ਮੌਜੂਦ ਹੁੰਦੇ ਨੇ, ਤੇ ਗੁਰੂ ਸਾਹਿਬ ਬੜੇ ਆਰਾਮ ਨਾਲ ਮਨਾ ਕਰ ਸਕਦੇ ਸੀਗੇ ਵੀ ਸਾਨੂੰ ਕੀ ਲੋੜ ਹੈ, ਅਸੀਂ ਮੁਗਲ ਸਲਤਨਤ ਦੇ ਨਾਲ ਅਸੀਂ ਲੋਹਾ ਲਈਏ, ਅਸੀਂ ਉਹਨਾਂ ਦੇ ਨਾਲ ਆੜਾ ਲਈਏ। ਲੇਕਿਨ ਜੋ ਸਿੱਖ ਧਰਮ ਦੇ ਅਸੂਲ ਨੇ ਕਿ ਜਦੋਂ ਕੋਈ ਤੁਹਾਡੇ ਕੋਲ ਮਜ਼ਲੂਮ ਆਏਗਾ, ਤੁਹਾਨੂੰ ਉਹਦੀ ਰੱਖਿਆ ਲਈ ਉਹਦੇ ਵਾਸਤੇ ਆਹ ਦਾ ਨਾਅਰਾ ਪਾਉਣਾ ਪਏਗਾ, ਉਹਦੇ ਵਾਸਤੇ ਖਲੋਣਾ ਪਏਗਾ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਐਲਾਨ ਕੀਤਾ, ਦਿੱਲੀ ਆ ਕੇ ਕੌਣ ਚੱਲ ਕੇ ਆਂਦਾ? ਕਦੀ ਕੋਈ ਆਪਣੀ ਸ਼ਹਾਦਤ ਦੇਣ ਲਈ ਵੀ ਆਂਦਾ, ਲੇਕਿਨ ਉਹ ਖੁਦ ਚੱਲ ਕੇ ਦਿੱਲੀ ਪਹੁੰਚਦੇ ਨੇ ਔਰ ਉਹਨਾਂ ਦੇ ਨਾਲ ਜਿਹੜੇ ਮੈਂ ਬਾਕੀ ਨਾਮ ਲਏ ਨੇ, ਉਹ ਸ਼ਹਾਦਤ ਦਿੰਦੇ ਨੇ।
ਕਨਵਰਜਨ ਦੇ ਖਿਲਾਫ। ਗੁਰੂ ਨਾਨਕ ਪਾਤਸ਼ਾਹ ਨੇ ਤਿਲਕ ਜਨੇਊ ਨਹੀਂ ਧਾਰਨ ਕੀਤਾ, ਲੇਕਿਨ ਨੌਵੇਂ ਗੁਰੂ ਨਾਨਕ ਨੇ ਉਹਦੇ ਪਿੱਛੇ ਸ਼ਹਾਦਤ ਦਿੱਤੀ। ਔਰ ਅੱਜ ਦਾ ਜੇ ਮੈਂ ਅੱਜ ਦਾ ਜ਼ਮਾਨਾ ਦੇਖ ਲਵਾਂ, ਜਿਸ ਤਰੀਕੇ ਦੀ ਕਨਵਰਜਨ ਚੱਲਦੀ ਪਈ ਹੈ, ਜੇ ਮੈਂ ਗੱਲ ਕਰ ਲਵਾਂ ਮਾਝੇ ਵਾਲੇ ਪਾਸੇ ਦੀ, ਉਹ ਗੱਲ ਕਰ ਲਵਾਂ, ਮੈਂ ਗੁਰਦਾਸਪੁਰ ਦੀ ਗੱਲ ਕਰ ਲਵਾਂ ਜਾਂ ਪੰਜਾਬੋਂ ਬਾਹਰ ਦੀ ਵੀ ਗੱਲ ਕਰ ਲਾਂ, ਕਿਸੇ ਜਗ੍ਹਾ ਲਾਲਚ ਦੇ ਅਧੀਨ, ਕਿਉਂਕਿ ਕਨਵਰਜਨ ਉਹ ਭਾਵੇਂ ਜ਼ਬਰਨ ਹੋਵੇ, ਭਾਵੇਂ ਲਾਲਚ ਦੇ ਅਧੀਨ ਹੋਵੇ, ਉਹਦੇ ਉਹ ਉਹ ਠੀਕ ਨਹੀਂ ਹੈ। ਅਸੀਂ ਇਹ ਸੁਨੇਹਾ ਦੇਣਾ ਚਾਹੁੰਦੇ ਸੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ। ਔਰ ਅੱਜ ਮੈਂ ਇੱਕ ਰੈਲੇਵੈਂਟ ਗੱਲ ਕਰ ਦਵਾਂ ਕਿ ਐਡਾ ਵੱਡਾ ਹੜ੍ਹਾਂ ਦੇ ਵਿੱਚ ਪੰਜਾਬ ਦਾ ਨੁਕਸਾਨ ਹੋਇਆ। ਮੇਰੇ ਨਾਲ ਜੱਸੀ ਜੀ ਬੈਠੇ, ਇਹਨਾਂ ਵਾਸਤੇ ਵੀ ਮੈਂ ਦੋ ਸ਼ਬਦ ਬੋਲੂੰਗਾ। ਇਹਨਾਂ ਨੇ ਵੀ ਔਰ ਹੋਰ ਵੀ ਕਲਾਕਾਰਾਂ ਨੇ ਕਹਿ ਲਈਏ, ਗੁਰਦੁਆਰਾ ਕਮੇਟੀਆਂ ਨੇ ਕਹਿ ਲਈਏ, ਸਮਾਜ ਸੇਵੀ ਸੰਸਥਾਵਾਂ ਨੇ ਕਹਿ ਲਈਏ, ਬਹੁਤ ਵੱਡੀ ਸੇਵਾ ਕੀਤੀ। ਲੇਕਿਨ ਮੈਂ ਪੁੱਛਣਾ ਚਾਹੁੰਦਾ ਕਿ ਜਿਹੜੇ ਕਨਵਰਜਨ ਕਰਦੇ ਪਏ ਸੀ, ਉਹਨਾਂ ਚੋਂ ਕਿਸੇ ਦਾ ਚਿਹਰਾ ਨਜ਼ਰ ਆਇਆ? ਕਿਸੇ ਨੇ ਆ ਕੇ ਬਾਂਹ ਫੜੀ ਕਿਸੇ ਦੀ? ਉਹ ਦੁਖੀ ਉਹ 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 ਕਿਸਾਨਾਂ ਦੀ, ਜਿਨ੍ਹਾਂ ਦਾ ਰਿਹਾ ਹੀ ਕੱਖ ਨਹੀਂ ਸੀਗਾ, ਜਿਨ੍ਹਾਂ ਦੇ ਪਿੰਡਾਂ ਦੇ ਪਿੰਡ ਤਬਾਹ ਹੋ ਗਏ, ਘਰ 'ਚ ਉਹਨਾਂ ਦੇ ਇੱਕ ਲੀਰ ਨਹੀਂ ਬਚੀ ਸੀਗੀ, ਉਹਨਾਂ ਦੇ ਡੰਗਰ ਕਹਿ ਲਓ, ਉਹਨਾਂ ਦੀ ਫਸਲਾਂ ਕਹਿ ਲਓ, ਉਹਨਾਂ ਦੇ ਘਰ ਦਾ ਸਮਾਨ ਕਹਿ ਲਓ। ਲੇਕਿਨ ਉਹ ਮੈਂ ਪੁੱਛਣਾ ਚਾਹੁੰਦਾ ਕਿ ਉਹ ਜਿਹੜੇ ਕਨਵਰਜਨ ਕਰਾਉਂਦੇ ਸੀ ਪਾਸਟਰ, ਕਿਤੇ ਨਜ਼ਰ ਨਹੀਂ ਆਏ। ਇਹ ਗੁਰੂ ਦੀ ਫੌਜ ਹੀ ਨਜ਼ਰ ਆਈ, ਇਹ ਪੰਜਾਬੀ ਸਮਾਜ ਹੀ ਨਜ਼ਰ ਆਇਆ ਸੇਵਾ ਕਰਦੇ। ਇਸੇ ਤਰੀਕੇ ਨਾਲ ਤੁਸੀਂ ਜੇ ਦੇਖ ਲਓ, ਕੋਵਿਡ ਦੇ ਵਿੱਚ ਕਿਹਨਾਂ ਨੇ ਸੇਵਾ ਕੀਤੀ ਸੀ? ਕਿਤੇ ਆਤੰਕੀਆਂ ਦਾ ਨਿਸ਼ਾਨ ਨਿਸ਼ਾਨ ਦੱਸਦੇ ਸੀ ਨਿਸ਼ਾਨ ਸਾਹਿਬ ਨੂੰ, ਲੇਕਿਨ ਸਵੇਰੇ ਤਿੰਨ ਵਜੇ, ਮੈਂ ਦਿੱਲੀ ਦੀ ਗੱਲ ਕਰ ਰਿਹਾ, ਮੈਂ ਹਿੰਦੁਸਤਾਨ ਭਰ ਦੀ ਗੱਲ ਕਰ ਰਿਹਾ, ਮੈਂ ਹਿੰਦੁਸਤਾਨ ਤੋਂ ਬਾਹਰ ਅਮਰੀਕਾ, ਕੈਨੇਡਾ, ਯੂਰਪ ਦੀ ਗੱਲ ਕਰ ਰਿਹਾ, ਕਿ ਭਾਵੇਂ ਕੰਸਨਟਰੇਟਰ ਚਾਹੀਦਾ ਹੋਵੇ, ਕਦੀ ਕਿਸੇ ਨੇ ਸੋਚਿਆ ਸੀ ਆਕਸੀਜਨ ਦੇ ਵੀ ਲੰਗਰ ਲੱਗ ਸਕਦੇ ਨੇ? ਇੰਜੈਕਸ਼ਨਾਂ ਦੀ ਬਲੈਕ ਹੋ ਰਹੀ ਸੀ, ਇਹਦੇ ਵੀ ਲੰਗਰ ਲੱਗ ਸਕਦੇ ਨੇ। ਮੈਂ ਸਮਝਦਾ ਇਹ ਗੁਰੂ ਤੇਗ ਬਹਾਦਰ ਪਾਤਸ਼ਾਹ, ਗੁਰੂ ਨਾਨਕ ਪਾਤਸ਼ਾਹ, ਗੁਰੂ ਗ੍ਰੰਥ ਸਾਹਿਬ ਦੀ ਸੀਖ ਆ ਸਾਨੂੰ। ਇਸ ਤੋਂ ਇਲਾਵਾ ਜਿੱਥੇ ਕਨਵਰਜਨ ਦੀ ਗੱਲ ਹੈ, ਉੱਥੇ ਮੈਂ ਸਮਝਦਾ ਵਾਂ ਇੱਕ ਬਹੁਤ ਵੱਡੀ ਗੱਲ ਹੈ ਕਿ ਅੱਜ ਅਸੀਂ ਪੱਗਾਂ ਛੱਡ ਕੇ ਅਸੀਂ ਪਿੱਛੇ ਗੁੱਤਾਂ ਕਰਨ ਲੱਗ ਪਏ ਹਾਂ। ਮੈਂ ਸਮਝਦਾ ਹਾਂ ਕਿ ਇਹ ਜਿਹੜੀ ਸੀਖ ਹੈ ਕਿ ਸ਼ਹਾਦਤਾਂ ਸਾਹਿਬਜ਼ਾਦਿਆਂ ਤੋਂ ਲੈ ਕੇ ਬੰਦ-ਬੰਦ ਕੱਟੇ ਗਏ, ਚਰਖੜੀਆਂ ਤੇ ਚੜ੍ਹ ਗਏ, ਆਰਿਆਂ ਨਾਲ ਤਨ ਚੀਰੇ ਗਏ, ਇਹ ਸਾਰੀਆਂ ਆਪਣੇ ਇਤਿਹਾਸ ਨੂੰ, ਆਪਣੀ ਵਿਰਾਸਤ ਨੂੰ ਆਪਣੇ ਯੂਥ ਤੱਕ ਪਹੁੰਚਾਉਣ ਦੀ ਗੱਲ ਹੈ। ਉਸ ਤੋਂ ਇਲਾਵਾ ਸਿਹਤ ਦੀ ਗੱਲ ਕਰ ਲਈਏ, ਗੁਰੂਆਂ ਨੇ ਮੱਲ ਅਖਾੜੇ ਖੋਲ੍ਹੇ ਸੀਗੇ। ਗੁਰੂਆਂ ਨੇ, ਦਸਮ ਪਿਤਾ ਨੇ ਜਿਹੜਾ ਹੋਲੇ ਮਹੱਲੇ ਗੱਤਕੇ ਦੇ ਕੰਪੀਟੀਸ਼ਨ ਜਿਹੜੇ ਸੀਗੇ ਉਹ ਸ਼ੁਰੂ ਕਰਾਏ ਸੀਗੇ ਔਰ ਸਿਹਤ ਵੱਲੋਂ ਆਪਣੇ ਆਪ ਨੂੰ ਤਕੜੇ ਹੋਣ ਦੀ ਗੱਲ ਕੀਤੀ ਸੀ। ਅਸੀਂ ਇਹਦਾ ਵੀ ਮੈਸੇਜ ਦੇ ਰਹੇ ਹਾਂ ਕਿ ਜੇ ਮੈਂ ਸਤਾਹਠ ਸਾਲ ਦੀ ਉਮਰ 'ਚ ਪੰਜ ਸੌ ਕਿਲੋਮੀਟਰ ਸਾਈਕਲ ਲੈ ਕੇ ਆਵਾਂਗਾ ਔਰ ਮੇਰੇ ਨਾਲ ਮੇਰੀ ਉਮਰ ਦੇ ਜਿਹੜੀਆਂ ਪੰਜ ਐਂਟਰੀਆਂ ਮੇਰੇ ਕੋਲ ਪਹਿਲੀਆਂ ਆਈਆਂ, ਉਹਨਾਂ 'ਚ ਸਾਰੇ ਹੀ ਮੇਰੀ ਉਮਰ ਦੇ ਨੇ। ਕਮਾਲ ਦੀ ਗੱਲ ਇਹ ਹੈ, ਯੂਥ ਨੇ ਤੇ ਆਣਾ ਹੀ ਆਣਾ ਹੈ।
ਲੇਕਿਨ ਇਸ ਉਮਰ ਦੇ ਬੰਦੇ ਵੀ ਮੇਰੇ ਨਾਲ ਇਹਦੇ ਵਿੱਚ ਆ ਰਹੇ ਨੇ। ਉਹ ਸੁਨੇਹਾ ਦੇਣਗੇ ਯੂਥ ਨੂੰ ਕਿ ਤੁਸੀਂ ਅੱਜ ਸਕਰੀਨਾਂ ਦੇ ਉੱਤੇ, WhatsAppਾਂ ਦੇ ਉੱਤੇ, Instagram ਦੇ ਉੱਤੇ ਆਪਣੀ ਅੱਖਾਂ ਤੇ ਆਪਣੇ ਦਿਮਾਗ ਨੂੰ ਅਸਰ ਕਰਦੇ ਪਏ ਹੋ, ਬਾਹਰ ਨਿਕਲੋ, ਆਪਣੀ ਸਿਹਤ ਵਾਲੇ ਪਾਸੇ ਦਿਓ। ਐਂਟੀ ਡਰੱਗਸ, ਡਰੱਗਸ ਇੱਕ ਬਹੁਤ ਵੱਡੀ ਮੈਨਸ ਹੈ ਮੈਂ ਸਮਝਦਾ ਵਾਂ ਸੁਸਾਇਟੀ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਔਰ ਪੰਜਾਬ ਦੇ ਵਿੱਚ। ਕਈ ਘਰ ਅਸੀਂ ਉਜੜਦੇ ਦੇਖੇ ਨੇ, ਜਵਾਨ ਬੱਚੇ ਆਪਣੇ ਟੀਨਸ ਦੇ ਵਿੱਚ ਹੁੰਦੇ ਨੇ ਔਰ ਉਹ ਆਪਣੇ ਜੀਵਨ ਲੀਲਾ ਖਤਮ ਕਰ ਜਾਂਦੇ ਨੇ ਡਰੱਗਸ ਦੇ ਪਿੱਛੇ। ਅਸੀਂ ਉਸ ਨੂੰ ਪਾਸੇ ਕਰ ਰਹੇ ਹਾਂ। ਜਿਹੜੇ ਸ਼ਹਿਰ ਚੋਂ ਮੈਂ ਆ ਰਿਹਾ ਵਾਂ, ਐਨਵਾਇਰਮੈਂਟ ਦੀ ਗੱਲ ਹੈ, ਉੱਥੇ ਜੋ ਹਾਲ ਹੈ A Q I ਦਾ, ਔਰ ਕਮਾਲ ਦੀ ਗੱਲ ਹੈ ਕਿ ਉੱਥੇ ਕੋਈ ਵਜ਼ੀਰ ਆ ਜਾਵੇ, ਉਹ ਆ ਕੇ ਪੰਜਾਬ ਨੂੰ ਦੋਸ਼ੀ ਠਹਿਰਾਉਂਦਾ ਕਿ ਪੰਜਾਬ ਦਾ ਕਿਸਾਨ ਪਰਾਲੀ ਜਲਾ ਰਿਹਾ ਤੇ ਦਿੱਲੀ ਦੇ ਵਿੱਚ ਪੋਲੂਸ਼ਨ ਆ ਰਿਹਾ। ਮੈਂ ਇਹ ਸਮਝਦਾ ਵਾਂ ਕਿ ਪੰਜਾਬ ਦਾ ਕਿਸਾਨ ਅੰਨਦਾਤਾ ਹੈ, ਉਸ ਨੂੰ ਵਿਲਨ ਪ੍ਰੋਜੈਕਟ ਨਾ ਕਰੋ। ਇਹ ਕੰਮ ਸਾਡੀ ਸਿਆਸੀ ਪਾਰਟੀਆਂ ਕਰਦੀਆਂ, ਭਾਵੇਂ ਕੋਈ ਆ ਜਾਏ ਉੱਥੇ। ਪੰਜਾਬ ਦੀ ਜਿਹੜੀ ਪਰਾਲੀ ਪੰਜਾਬ 'ਚ ਵੀ ਜਲਦੀ ਹੈ, ਹਰਿਆਣੇ 'ਚ ਵੀ ਜਲਦੀ ਹੈ, ਹਿਮਾਚਲ 'ਚ ਵੀ ਜਲਦੀ ਹੈ, ਯੂਪੀ 'ਚ ਵੀ ਜਲਦੀ ਹੈ, ਸ਼ਾਇਦ ਇੱਕ ਜਾਂ ਡੇਢ ਪਰਸੈਂਟ ਜਾਂ ਦੋ ਪਰਸੈਂਟ ਹੈ। ਅਠਾਨਵੇਂ ਪਰਸੈਂਟ ਕਸੂਰ ਤੁਹਾਡਾ, ਉਹਨੂੰ ਨਹੀਂ ਤੁਸੀਂ ਲੱਭਦੇ ਪਏ। ਇਸ ਤੋਂ ਇਲਾਵਾ ਮੈਂ ਸਮਝਦਾ ਕਿ ਉਹਨਾਂ ਸਾਰੀਆਂ ਕਦਰਾਂ ਕੀਮਤਾਂ ਨੂੰ ਅਸੀਂ ਮੈਸੇਜ ਦਿੰਦੇ ਹੋਏ ਜਦੋਂ ਦਿੱਲੀਓਂ ਚੱਲਾਂਗੇ, ਅਸੀਂ ਸ਼ਹਿਰਾਂ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਅਸੀਂ ਨਿਕਲਦੇ ਹੋਏ ਗੁਰੂ ਤੇਗ ਬਹਾਦਰ ਦਾ ਸੁਨੇਹਾ ਦਿੰਦੇ ਹੋਏ ਅਖੀਰ ਉਸ ਜਨਮ ਸਥਾਨ ਤੇ ਪਹੁੰਚਾਂਗੇ ਜਿੱਥੇ ਅਸੀਂ ਜਾ ਕੇ ਨਤਮਸਤਕ ਹੋਣਾ ਹੈ, ਉਸ ਸਥਾਨ ਨੂੰ ਜਿੱਥੇ ਗੁਰੂ ਦਾ ਪ੍ਰਕਾਸ਼ ਹੋਇਆ ਸੀਗਾ। ਅਸੀਂ ਇਹ ਜਿਹੜੀ ਯਾਤਰਾ ਜਿੱਥੇ ਮੈਂ ਸ਼ਹੀਦਾਂ ਦੇ ਨਾਂ ਲਏ ਨੇ, ਗੁਰੂ ਸਾਹਿਬ ਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦਾ, ਉੱਥੇ ਦੋਵੇਂ ਮਾਤਾਵਾਂ ਨੂੰ, ਮਾਤਾ ਨਾਨਕੀ, ਕਿਉਂਕਿ ਗੁਰੂ ਸਾਹਿਬ ਦੀ ਮਾਤਾ ਮਾਤਾ ਨਾਨਕੀ ਸਨ, ਉਹਨਾਂ ਨੇ ਜਦੋਂ ਆ ਕੇ ਜ਼ਮੀਨ ਖਰੀਦੀ ਸੀ ਅਨੰਦਪੁਰ ਸਾਹਿਬ ਤੇ ਨਾ ਚੱਕ ਨਾਨਕੀ ਨਾਮ ਰੱਖਿਆ ਸੀ, ਬਾਅਦ ਚ ਉਹਦਾ ਅਨੰਦਪੁਰ ਸਾਹਿਬ ਨਾਮ ਪਿਆ ਸੀਗਾ। ਮਾਤਾ ਗੁਜਰੀ ਜੋ ਉਹਨਾਂ ਦੇ ਮਹਿਲ ਸਨ, ਉਹਨਾਂ ਦੇ ਘਰੋਂ ਸਨ, ਕਿਸ ਤਰੀਕੇ ਨਾਲ ਉਹਨਾਂ ਨੇ ਆਪਣੀ ਜ਼ਿੰਦਗੀ 'ਚ ਸ਼ਹਾਦਤਾਂ ਆਪਣੇ ਪਤੀ ਦੀਆਂ, ਆਪਣੇ ਪੋਤਿਆਂ ਦੀਆਂ, ਸਿੱਖਾਂ ਦੀਆਂ, ਮੈਂ ਸਮਝਦਾ ਦੇਖੀਆਂ ਨੇ, ਉਹਦਾ ਵੀ ਅਸੀਂ ਉਹਨਾਂ ਨੂੰ ਸਮਰਪਿਤ ਹਾਂ। ਇਸ ਤੋਂ ਇਲਾਵਾ ਗੁਰੂ ਨਾਨਕ ਸਾਹਿਬ ਨੇ ਇੱਕ ਫੁਲਵਾੜੀ ਸਰਜਾਈ ਸੀ। ਉਸ ਫੁਲਵਾੜੀ 'ਚ ਸਾਰੀਆਂ ਜਾਤਾਂ ਪਾਤਾਂ ਖਤਮ ਕਰਕੇ ਇੱਕ ਫੁਲਵਾੜੀ ਨੂੰ ਜਨਮ ਦਿੱਤਾ ਸੀਗਾ ਔਰ ਇੱਕ ਸੁਨੇਹਾ ਦਿੱਤਾ ਸੀ ਇੱਕ ਰੱਬ ਦਾ ਔਰ ਇਨਸਾਨੀਅਤ ਦਾ। ਮੈਂ ਇਹ ਸਮਝਦਾ ਵਾਂ ਕਿ ਇਹਦੇ ਵਿੱਚ ਉਹ ਬਰਾਦਰੀਆਂ ਜਿਨ੍ਹਾਂ ਨੂੰ ਅਸੀਂ ਕਿਤੇ ਨਾ ਕਿਤੇ ਪਿੱਛੇ ਕੀਤਾ, ਅਸੀਂ ਉਹਨਾਂ ਨੂੰ ਸਮਰਪਿਤ ਕਰ ਰਹੇ ਹਾਂ, ਕਿਉਂਕਿ ਇਹਦੇ 'ਚ ਰੋਲ ਭਾਈ ਜੈਤਾ ਦਾ, ਜਿਹੜਾ ਰੰਗਰੇਟਾ ਸਮਾਜ ਤੋਂ ਤਾਲੁਕ ਰੱਖਦੇ ਸੀ। ਇਹਦੇ ਵਿੱਚ ਰੋਲ ਹੈ ਲੱਖੀ ਸ਼ਾਹ ਵੰਜਾਰਾ ਦਾ, ਜਿਨ੍ਹਾਂ ਨੇ ਧੜ ਸਾਂਭਿਆ, ਕਿਉਂਕਿ ਔਰੰਗਜ਼ੇਬ ਨੇ ਹੁਕਮ ਕਰ ਦਿੱਤਾ ਸੀਗਾ ਕਿ ਗੁਰੂ ਦਾ ਸਿਰ ਕੱਟ ਕੇ ਮੈਂ ਲਾਲ ਕਿਲੇ ਦੇ ਬਾਹਰ ਦਰਵਾਜ਼ੇ ਤੇ ਲਟਕਾਵਾਂਗਾ ਔਰ ਉਹਨਾਂ ਦੇ ਸੀਸ ਦੇ ਨਾਲ ਮੈਂ ਬਦਸਲੂਕੀ ਕਰਾਂਗਾ। ਸਿੱਖਾਂ ਨੇ ਜਿੱਥੇ ਸੀਸ ਸਾਂਭਿਆ, ਉੱਥੇ ਧੜ ਵੀ ਸਾਂਭਿਆ। ਆਪਣੇ ਘਰ ਚ ਲਿਜਾ ਕੇ ਲੱਖੀ ਸ਼ਾਹ ਵੰਜਾਰਾ ਨੇ ਸੰਸਕਾਰ ਕੀਤਾ ਰਕਾਬਗੰਜ ਵਾਲੀ ਥਾਂ, ਜਿੱਥੇ ਅੱਜ ਪਾਰਲੀਮੈਂਟ ਤੇ ਜਿੱਥੇ ਅੱਜ ਰਾਸ਼ਟਰਪਤੀ ਭਵਨ ਬਣਿਆ ਹੈ। ਇਹਦੇ ਨਾਲ ਮੱਖਣ ਸ਼ਾਹ ਲੁਬਾਣਾ, ਜਿਸ ਨੇ ਆ ਕੇ ਗੁਰੂ ਲੱਭਿਆ ਸੀਗਾ, ਬਾਬੇ ਬਕਾਲੇ, ਗੁਰੂ ਲਾਧੋਰੇ, ਅਸੀਂ ਉਹ ਸਾਰੀਆਂ ਸਮਾਜਾਂ ਸਮਾਜ ਬਰਾਦਰੀਆਂ, ਉਹਦੇ 'ਚ ਭਾਵੇਂ ਸਿਕਲੀਗਰ ਹੋਣ, ਭਾਵੇਂ ਬਾਜ਼ੀਗਰ ਹੋਣ, ਅਸੀਂ ਉਹ ਸਾਰਿਆਂ ਨੂੰ ਇਹ ਯਾਤਰਾ ਸਮਰਪਿਤ ਕਰ ਰਹੇ ਹਾਂ। ਔਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਜਦੋਂ ਮੈਂ ਪਹਿਲੀ ਵਾਰੀ ਸਰ ਪਰਮਜੀਤ ਸਿੰਘ ਰਾਣਾ, ਜਿਹੜੇ ਫਾਰਮਰ ਧਰਮ ਪ੍ਰਚਾਰ ਦੇ ਸਾਡੇ ਚੇਅਰਮੈਨ ਸਨ, ਅਸੀਂ ਉਹਨਾਂ ਨਾਲ ਗੱਲ ਕੀਤੀ ਕਿ ਅਸੀਂ ਇਹਦੇ ਉੱਤੇ ਕੋਈ ਨਾ ਕੋਈ ਧਾਰਮਿਕ ਟਰੈਕ ਬਣਾਉਣਾ ਚਾਹੁੰਦੇ ਹਾਂ, ਕੋਈ ਸ਼ਬਦ ਹੋਵੇ ਜਾਂ ਕੋਈ ਹੋਰ ਚੀਜ਼ ਹੋਵੇ, ਤੇ ਉਹਨਾਂ ਨੇ ਪਹਿਲਾ ਨਾਂ ਜੱਸੀ ਜੀ ਦਾ ਲਿਆ। ਔਰ ਇਸ ਕਰਕੇ ਜੱਸੀ ਜੀ ਦਾ ਨਾਂ ਲਿਆ ਕਿ ਜੱਸੀ
ਬੋਲੇ ਸੋ ਨਿਹਾਲ।
ਇਸ ਕਰਕੇ ਜੱਸੀ ਜੀ ਦਾ ਨਾਂ ਲਿਆ ਕਿਉਂਕਿ ਜੱਸੀ ਜੀ ਜਿਸ ਤਰੀਕੇ ਨਾਲ, ਮੈਂ ਸਮਝਦਾ ਵਾਂ ਕਿ ਸਾਡੇ ਸਮਾਜ ਦੇ ਵਿੱਚ ਵੀ ਜਿਸ ਤਰੀਕੇ ਦੇ ਅੱਜ ਕੱਲ੍ਹ ਗਾਣੇ ਆ ਰਹੇ ਨੇ, ਜਿਸ ਤਰੀਕੇ ਦੀ ਗਿਰਾਵਟ ਵੀ ਦੇਖੀ ਜਾ ਰਹੀ ਹੈ, ਉਹਨਾਂ ਸਾਰਿਆਂ ਤੇ ਕੁੰਡਾ ਲਾਉਣ ਵਾਸਤੇ ਜੱਸੀ ਜੀ ਇੱਕ ਐਫਰਟ ਕਰ ਰਹੇ ਨੇ। ਔਰ ਧਰਮ ਪੱਖੋਂ ਵੀ ਜੱਸੀ ਜੀ ਦੀ ਬਹੁਤ, ਜਿੱਥੇ ਮੈਂ ਸਮਝਦਾ ਸਮਾਜ ਦੀ ਸੇਵਾ ਕਰਦੇ ਨੇ, ਉਥੋਂ ਧਰਮ ਪੱਖੀ ਵੀ ਇਹ ਕਾਫੀ ਪਹਿਰਾ ਦੇ ਰਹੇ ਨੇ। ਉਹਦੇ ਬਾਰੇ ਡਿਟੇਲ ਜੱਸੀ ਜੀ ਜ਼ਰੂਰ ਆਪਣੀ ਦੱਸਣਗੇ। ਤੇ ਜਦੋਂ ਅਸੀਂ ਇਹਨਾਂ ਦੇ ਨਾਲ ਗੱਲ ਕੀਤੀ, ਮੈਂ, ਮੇਰਾ ਬੇਟਾ ਇਸ਼ਮੋਹਨ ਸਿੰਘ ਔਰ ਪਰਮਜੀਤ ਸਿੰਘ ਰਾਣਾ, ਅਸੀਂ ਇਹਨਾਂ ਕੋਲ ਗਏ ਇਹਨਾਂ ਦੇ ਦਿੱਲੀ ਦੇ ਨਿਵਾਸ ਤੇ। ਇਹਨਾਂ ਨੇ ਬੜੇ ਖੁੱਲੇ ਦਿਲ ਨਾਲ ਆਖਿਆ ਕਿ ਇਹ ਜਿਹੜਾ ਗਾਣਾ ਹੈ, ਇਹ ਇਹ ਜਿਹੜਾ ਸ਼ਬਦ ਹੈ, ਪਹਿਲੇ ਤਾਂ ਗੱਲ ਸ਼ਬਦ ਦੀ ਚੋਣ ਕਰਨੀ ਸੀ। ਜਦੋਂ ਸ਼ਬਦ ਦੀ ਚੋਣ ਹੋ ਗਈ, ਇਹਨਾਂ ਨੇ ਕਿਹਾ ਜੀ ਕਿ ਬਿਲਕੁਲ ਮੈਂ ਗਾਵਾਂਗਾ ਔਰ ਹਰ ਤਰੀਕੇ ਨਾਲ ਗਾਵਾਂਗਾ ਔਰ ਬਗੈਰ ਕਿਸੇ ਭੇਟਾ ਦੇ ਮੈਂ ਇਹ ਜਿਹੜਾ
ਬੋਲੇ ਸੋ ਨਿਹਾਲ।
ਇਹ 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 ਸ਼ਬਦ ਮੈਂ ਗਾਵਾਂਗਾ। ਔਰ ਫਿਰ ਸਾਡਾ ਦੌਰ ਸ਼ੁਰੂ ਹੁੰਦਾ ਹੈ ਜਿਹੜਾ ਅੱਜ ਅਸੀਂ ਤੁਹਾਡੇ ਸਾਹਮਣੇ ਰਿਲੀਜ਼ ਕਰਨ ਜਾ ਰਹੇ ਹਾਂ, ਸੀਸ ਦੀਆ ਪਰ ਸਿਰੜ ਨਾ ਦੀਆ। ਇਸ ਯਾਤਰਾ ਦਾ ਜਿਹੜਾ ਨਾਮ ਹੈ Cycle Yatra ਦਾ, ਔਰ ਇਹ ਜਿਹੜਾ ਸ਼ਬਦ ਹੈ ਇਹਦਾ ਵੀ ਟਾਈਟਲ ਇਹੀ ਹੈ ਕਿ ਸੀਸ ਦੀਆ ਪਰ ਸਿਰੜ ਨਾ ਦੀਆ। ਔਰ ਅੱਜ ਬਾਕੀ ਸਾਰੀ ਤੁਹਾਡੇ ਸਾਹਮਣੇ ਮੈਂ ਜਿਹੜੀ ਅੱਜ ਤੱਕ ਦੀ ਡਿਵੈਲਪਮੈਂਟ ਹੈ ਉਹ ਦੱਸੀ ਹੈ। ਇਹਦੇ ਵਿੱਚ, ਇਸ ਯਾਤਰਾ ਦੇ ਵਿੱਚ ਮੈਨੂੰ ਕਈ ਪੋਲੀਟੀਕਲ ਪਾਰਟੀਆਂ ਨੇ ਅਪਰੋਚ ਕੀਤਾ ਹੈ। ਮਨ ਉਹ ਕਹਿੰਦੇ ਜੀ ਕਿ ਅਸੀਂ ਨਾਲ ਸਾਈਕਲ ਚਲਾਉਣਾ ਚਾਹੁੰਦੇ ਹਾਂ, ਵੱਡੇ ਵੱਡੇ ਲੀਡਰ ਸਾਰੀਆਂ ਪਾਰਟੀਆਂ ਦੇ। ਮੈਂ ਕਿਹਾ ਜੀ ਇਹ ਕੋਈ ਪੋਲੀਟੀਕਲ ਕੰਮ ਨਹੀਂ ਹੈਗਾ, ਇਹ ਧਾਰਮਿਕ ਕੰਮ ਹੈ। ਮੈਂ ਸਾਈਕਲਿੰਗ ਫੈਡਰੇਸ਼ਨ ਦਾ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹਾਂ ਔਰ ਇਹ ਸਾਈਕਲਿੰਗ ਫੈਡਰੇਸ਼ਨ ਦੇ ਸਹਿਯੋਗ ਨਾਲ ਮੈਂ ਕਰ ਰਿਹਾ ਵਾਂ। ਇਹਦੇ ਵਿੱਚ ਮੈਨੂੰ ਧਾਮੀ ਸਾਹਿਬ ਨੇ ਜ਼ਿਕਰ ਕੀਤਾ ਕਿ ਜਿਸ ਦਿਨ ਫਾਈਨਲ ਤੁਹਾਡਾ ਗੋਲਡਨ ਟੈਂਪਲ ਤੋਂ ਚੱਲਣਾ ਗੁਰੂ ਕੇ ਮਹਿਲ ਤੱਕ, ਉਦੋਂ ਮੈਂ ਵੀ ਸਾਈਕਲ ਚਲਾਵਾਂਗਾ। ਮੈਨੂੰ ਪੰਜਾਬ ਚੋਂ ਕਿਸਾਨਾਂ ਦੇ ਫੋਨ ਆਏ ਨੇ, ਭਾਜੀ ਅਸੀਂ ਤੁਹਾਡੇ ਨਾਲ ਟਰਾਲੀ ਲਾ ਸਕਦੇ ਹਾਂ? ਕਿਉਂਕਿ ਟਰਾਲੀ, ਮੈਂ ਕਿਹਾ ਜੀ ਬਿਲਕੁਲ ਲਾ ਸਕਦੇ ਹੋ, ਤੁਹਾਡੀ ਸ਼ਰਧਾ ਹੈ, ਟਰਾਲੀ ਦੀ ਸਪੀਡ ਵੀ ਤਕਰੀਬਨ ਸਾਈਕਲ ਵਾਲੀ ਹੁੰਦੀ ਹੈ। ਸੋ ਮੈਂ ਇਹ ਕਹਿਣਾ ਕਿ ਕਿਸੇ ਨੇ ਦੋ ਕਿਲੋਮੀਟਰ ਚਲਾਣੀ ਹੋਵੇ, ਕਿਸੇ ਨੇ ਪੰਜ ਕਿਲੋਮੀਟਰ ਚਲਾਣੀ ਹੋਵੇ, ਕਿਸੇ ਨੇ ਪੰਜਾਹ ਕਿਲੋਮੀਟਰ, ਕਿਸੇ ਨੇ ਪੰਜ ਸੌ ਕਿਲੋਮੀਟਰ ਚਲਾਣੀ ਹੋਵੇ, ਅਸੀਂ ਸਾਰਿਆਂ ਨੂੰ welcome ਕਰਦੇ ਹਾਂ, ਕਿਸੇ ਧਰਮ ਤੋਂ ਹੋਵੇ। ਔਰ ਸਭ ਤੋਂ ਵੱਡੀ ਗੱਲ, ਜਿਸ ਦਿਨ ਅਸੀਂ ਸ਼ੁਰੂਆਤ ਕੀਤੀ, ਕਸ਼ਮੀਰੀ ਪੰਡਤ ਮੇਰੇ ਕੋਲ ਆਏ, ਉਹਨਾਂ ਦੇ ਬਹੁਤ ਵੱਡੇ ਲੀਡਰ, ਔਰ ਜਿਸ ਦਿਨ ਅਸੀਂ ਸ਼ੁਰੂਆਤ ਕਰਾਂਗੇ ਦਿੱਲੀਓਂ, ਉਦਣ ਵੀ ਕਸ਼ਮੀਰੀ ਪੰਡਤਾਂ ਦਾ ਡੈਲੀਗੇਸ਼ਨ ਗੁਰਦੁਆਰਾ ਸੀਸਗੰਜ ਸਾਹਿਬ ਸ਼ਹੀਦੀ ਸਥਾਨ ਤੇ ਹੋਏਗਾ, ਜਿਹੜਾ ਸਾਨੂੰ ਸੈਂਡ ਆਫ ਕਰੇਗਾ ਔਰ ਸਾਰੀ ਜਗ੍ਹਾ ਸਾਡਾ ਰਸਤੇ 'ਚ welcome ਵੀ ਕਰੇਗਾ। ਸੋ ਮੈਂ ਇਹ ਸਮਝਦਾ ਵਾਂ ਕਿ ਇੱਕ ਅਸੀਂ ਉੱਦਮ ਕੀਤਾ ਹੈ ਔਰ ਉੱਦਮ ਦੇ ਵਿੱਚ ਸਾਨੂੰ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਹੈ ਔਰ ਗੁਰੂ ਮਿਹਰ ਕਰੇਗਾ ਕਿ ਤੁਹਾਡੇ ਸਹਿਯੋਗ ਦੇ ਨਾਲ ਜਿੱਥੇ ਅੱਜ ਇਹ ਸ਼ਬਦ ਅਸੀਂ ਰਿਲੀਜ਼ ਕਰ ਰਹੇ ਹਾਂ, ਇਹ ਦੂਰ ਤੱਕ ਜਾਏਗਾ ਔਰ ਇਹਦੇ ਵਿੱਚ ਬਹੁਤ ਵੱਡਾ ਮੈਸੇਜ ਹੈ ਇਤਿਹਾਸ ਨੂੰ ਵੀ। ਅਸੀਂ ਇਹ ਇਹ ਇੱਕ ਐਸੀ ਨਿਵੇਕਲੀ ਅ, Cycle Yatra ਹੈ ਜਿਹੜੀ ਧਾਰਮਿਕ ਤਰ- ਪੱਖੋਂ ਵੀ ਮੈਸੇਜ ਦੇ ਰਹੀ ਹੈ, ਸਮਾਜਿਕ ਪੱਖੋਂ ਵੀ ਮੈਸੇਜ ਦੇ ਰਹੀ ਹੈ। ਇਹ ਇਹ ਸੁਮੇਲ ਹੈ ਸਮਾਜਿਕ ਔਰ ਧਾਰਮਿਕ, ਮੈਂ ਸਮਝਦਾ ਹਾਂ ਮੈਸੇਜ ਜਿਹੜਾ ਲੋਕਾਂ ਨੂੰ ਜਾਏਗਾ। ਤੇ ਮੈਂ ਚਾਹਾਂਗਾ ਕਿ ਤੁਸੀਂ ਇਹ ਇਸ ਇਹ- ਇਸ ਟਰੈਕ ਨੂੰ ਵੀ ਜ਼ਰੂਰ ਸੁਣੋ, ਇਸ ਸ਼ਬਦ ਨੂੰ ਵੀ ਜ਼ਰੂਰ ਸੁਣੋ ਔਰ ਮੈਂ ਚਾਹਾਂਗਾ ਜੱਸੀ ਜੀ ਵੀ ਪੰਜ ਮਿੰਟ ਜ਼ਰੂਰ ਆਪਣੀ ਗੱਲ ਰੱਖਣ।
Please have a huge round of applause.
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਨਮਸਕਾਰ, ਆਦਾਬ। ਮੈਨੂੰ ਇਸ ਗੱਲ ਦੀ ਖੁਸ਼ੀ ਹੋ ਰਹੀ ਹੈ ਕਿ ਮੈਂ ਇਸ ਯਾਤਰਾ ਦਾ, ਇਸ ਮਿਸ਼ਨ ਦਾ ਪਾਰਟ ਹਾਂ, ਕਿਉਂਕਿ ਜੀਕੇ ਸਾਹਿਬ ਨੇ ਜਦੋਂ ਮੈਨੂੰ ਹੁਕਮ ਲਾਇਆ ਸੀਗਾ ਤੇ ਖੁਸ਼ੀ ਹੋਰ ਵੱਧ ਗਈ, ਕਿਉਂਕਿ ਗੁਰੂ ਸਾਹਿਬ ਦਾ ਦਿਨ ਆ ਰਿਹਾ, ਗੁਰੂ ਸਾਹਿਬ ਔਰ ਸੀਸ ਦੀਆ ਪਰ ਸਿਰ ਨਾ ਦੀਆ, ਇਹ ਲਾਈਨ ਹੀ ਜਿਹੜੀ ਹੈ ਨਾ ਆਪਣੇ ਆਪ ਦੇ ਵਿੱਚ ਕਿਰਦਾਰ ਨੂੰ ਦੀ ਪ੍ਰਦਰਸ਼ਨੀ ਹੈ ਕਿ ਬੰਦੇ ਦਾ ਕਿਰਦਾਰ ਕਿੱਦਾਂ ਦਾ ਹੋਣਾ ਚਾਹੀਦਾ, ਬੰਦੇ 'ਚ ਕਿੰਨੀ ਅਣਖ, ਪਿਆਰ, ਮੁਹੱਬਤ ਜਿਹੜੀ ਆ ਉਹ ਹੋਣੀ ਚਾਹੀਦੀ ਆ। ਤੇ ਮੈਨੂੰ ਬਹੁਤ ਇਸ ਗੱਲ ਦੀ ਖੁਸ਼ੀ ਹੈ, ਤੁਸੀਂ ਬਹੁਤ ਅੱਛਾ ਬੋਲੇ ਵੀ ਹੋ ਔਰ ਤੁਸੀਂ ਸਾਰਾ ਕੁਝ ਦੱਸ ਹੀ ਦਿੱਤਾ ਕਿ ਮਾਨਵਤਾ ਵਾਸਤੇ ਖੜੇ ਹੋਣਾ, ਮਾਨਵਤਾ ਵਾਸਤੇ ਸਟੈਂਡ ਲੈਣਾ, ਇਹ ਸਭ ਤੋਂ ਮੁਸ਼ਕਲ ਦੁਨੀਆ ਦੇ ਵਿੱਚ ਕੰਮ ਹੈ। ਔਰ ਦੁਨੀਆ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਮਿਸਾਲ ਹੈ ਦੁਨੀਆ ਵਿੱਚ, ਉਹ ਸਾਡੇ ਗੁਰੂਆਂ ਦੀ ਹੈ। ਉਹ ਗੁਰੂ ਨਾਨਕ ਸਾਹਿਬ ਤੋਂ ਲੈ ਲਓ, ਫਿਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਲੈ ਲਓ, ਫਿਰ ਗੁਰੂ ਤੇਗ ਬਹਾਦਰ ਸਾਹਿਬ ਨੂੰ ਲੈ ਲਓ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਲੈ ਲਓ, ਬੰਦਾ ਬਹਾਦਰ ਤੱਕ ਆ ਜਾਓ, ਅੱਗੇ ਆ ਜਾਓ। ਉਹ ਸਿਰਫ ਇਸ ਧਰਮ ਦੇ ਵਿੱਚ, ਮੈਂ ਧਰਮ ਦੀ ਉਹ ਨਹੀਂ ਕਰ ਰਿਹਾ, ਧਰਮ ਦੀ, ਕਿਉਂਕਿ ਮੈਂ ਧਾਰਮਿਕ ਲੀਡਰ ਨਹੀਂ ਹੈਗਾ, ਪਰ ਮੈਂ ਧਰਮ ਦੀ ਆਈਡੀਓਲੋਜੀ ਜਿਹੜੀ ਵਿਚਾਰਧਾਰਾ, ਉਹਨੂੰ ਮੈਂ ਇਸ ਗੱਲੋਂ ਐਪਰੀਸ਼ੀਏਟ ਕਰਦਾ। ਔਰ ਸਾਰੀ ਦੁਨੀਆ ਦੇ ਵਿੱਚ ਇਹ ਜਿਹੜਾ ਕਿਰਦਾਰ ਹੈ, ਇਹ ਜਿਹੜਾ ਸਰਦਾਰ ਹੈ, ਇਹ ਪਹੁੰਚਣਾ ਚਾਹੀਦਾ, ਕਿਉਂਕਿ ਇਹ ਮਾਨਵਤਾ ਵਾਸਤੇ, ਮਨੁੱਖਤਾ ਵਾਸਤੇ ਸਭ ਤੋਂ ਇੰਪੋਰਟੈਂਟ ਹੈ। ਬਹੁਤ ਲੋਕਾਂ ਨੂੰ ਜ਼ਰੂਰਤ ਹੈ ਇਸ ਟਾਈਮ ਤੇ, ਖਾਸ ਕਰਕੇ ਜਦੋਂ ਦੁਨੀਆ ਵੰਡ ਚੁੱਕੀ ਹੈ, ਦੁਨੀਆ ਧਰਮਾਂ ਦੇ ਵਿੱਚ ਵੰਡ ਗਈ ਹੈ, ਦੁਨੀਆ ਦੇਸ਼ਾਂ ਦੇ ਵਿੱਚ ਵੰਡ ਗਈ ਹੈ, ਦੁ- ਦੁਨੀਆ ਇੱਕ ਇੱਕ ਮਜ਼ਹਬ ਵਿੱਚ ਵੀ ਤੁਸੀਂ ਦੇਖੋ ਵੀਹ ਵੀਹ ਮਜ਼ਹਬ ਆ ਗਏ ਆ ਹੋਰ, ਤੇ ਜਾਤਾਂ ਪਾਤਾਂ ਦੇ ਵਿੱਚ ਉਹਦੇ ਚੋਂ ਕੱਢਣ ਵਾਸਤੇ ਤੁਸੀਂ ਕਿਤੋਂ ਸ਼ੁਰੂ ਕਰ ਲਓ, ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਕਰ ਲਓ, ਗੁਰੂ ਗੋਬਿੰਦ ਸਿੰਘ ਮਾ- ਮਾਨਸ ਕੀ ਜਾਤ ਸਭੈ ਏਕੈ ਪਹਿਚਾਨ ਉਹ ਕਰ ਲਓ, ਗੁਰੂ ਤੇਗ ਬਹਾਦਰ ਸਾਹਿਬ ਨੂੰ ਕਰ ਲਓ, ਕਿਸੇ ਵੀ ਗੱਲ ਦਾ ਜਿਹੜਾ ਸਬੂਤ ਹੈ ਉਹ ਤੁਹਾਨੂੰ ਇਸ ਅ, ਬਾਣੀ ਦੇ ਵਿੱਚ, ਗੁਰਬਾਣੀ ਦੇ ਵਿੱਚ ਜਾਂ ਇਹਦੇ ਆਲੇ ਦੁਆਲੇ ਜਿਹੜਾ ਇੱਕ ਜਿਹੜੀ ਵਿਚਾਰਧਾਰਾ ਉਹਦੇ ਵਿੱਚੋਂ ਮਿਲ ਜਾਏਗਾ। ਸੋ ਮੈਨੂੰ ਇਹਦੇ ਨਾਲ ਜੁੜ ਕੇ ਬਹੁਤ ਖੁਸ਼ੀ ਹੋ ਰਹੀ ਹੈ ਤੇ ਮੈਨੂੰ ਚੰਗਾ ਲੱਗਿਆ। Thank you so much ਕਿ ਤੁਸੀਂ ਇਸ ਮਿਸ਼ਨ ਦਾ ਮੈਨੂੰ ਪਾਰਟ ਬਣਾਇਆ। Thank you.
ਮੈਂ ਚਾਹਾਂਗਾ ਦੋ ਲਾਈਨਾਂ ਤੁਸੀਂ ਜ਼ਰੂਰ ਜੇ ਬੋਲ ਸਕੋ।
ਹਾਂ, ਮੈਂ ਸਟਾਰਟ ਵਾਲਾ ਜਿਹੜਾ ਉਹ ਕਰ ਦਿੰਦਾ ਮੈਂ। ਔਰ ਮੈਂ ਇੱਕ ਹੋਰ ਵੀ ਗੱਲ ਦੱਸਣਾ ਚਾਹੁੰਦਾ ਕਿ ਜਦੋਂ ਮੈਂ ਇਹ ਸ਼ਬਦ ਸਟਾਰਟ ਕੀਤਾ, ਉਸ ਤੋਂ ਬਾਅਦ ਫਿਰ ਮੈਂ ਨਵਾਂ ਮਹੱਲਾ ਵੀ ਕੀਤਾ।
ਹਾਂ ਨਾ ਮਿਲੇ।
ਹਾਂ, ਤੇ ਇੱਕ ਮੇਰੇ ਕੋਲ ਬਹੁਤ ਮੈਨੂੰ ਲਾਈਨ ਅੱਛੀ ਲੱਗਦੀ ਸੀ, ਉਹ ਵੀ ਮੈਂ ਹੁਣ ਚਾਰ ਪੰਜ ਦਿਨਾਂ ਤੱਕ, ਦਸ ਦਿਨਾਂ ਤੱਕ ਉਹਨੂੰ ਵੀ ਰਿਲੀਜ਼ ਕਰਾਂਗਾ ਗੁਰੂ ਸਾਹਿਬ ਦੇ ਦਿਨ ਤੋਂ ਪਹਿਲਾਂ ਪਹਿਲਾਂ। ਇੱਥੋਂ ਮੈਂ ਸ਼ੁਰੂਆਤ ਤੁਹਾਨੂੰ ਕਰਦਾ ਤੇ ਉਹਦੀਆਂ ਵੀ ਇੱਕ ਇੱਕ ਸਤਾਈ ਮੈਂ ਸੁਣਾਉਂਗਾ ਨਾਲ। ਬੰਗ ਕੇ ਬੰਗਾਲੀ, ਫਿਰੰਗ ਕੇ ਫਿਰੰਗਾ ਵਾਲੀ, ਦਿੱਲੀ ਕੇ ਦਿਲ ਵਾਲੀ, ਤੇਰੀ ਆਗਿਆ ਮੈਂ ਚਲਤ ਹੈ, ਆਗਿਆ ਮੈਂ ਚਲਤ ਹੈ। ਨੌਵੇਂ ਸਤਿਗੁਰੂ, ਨੌਵੇਂ ਨਾਨਕ ਪਾਤਸ਼ਾਹ, ਗੁਰੂ ਤੇਗ ਬਹਾਦਰ, ਰਾਖੇ ਜੰਜੂ ਤਿਲਕ ਦੇ ਤੇ ਧਰਮ ਦੀ ਚਾਦਰ, ਰਾਖੇ ਜੰਜੂ ਤਿਲਕ ਦੇ ਤੇ ਧਰਮ ਦੀ ਚਾਦਰ। ਧਰਮ ਨਾ ਬਚਦਾ ਜੇ, ਧਰਮ ਨਾ ਬਚਦਾ ਜੇ ਤੇਰੇ ਜਿਹਾ ਬਖਸ਼ਿੰਦ ਨਾ ਹੁੰਦਾ, ਜੇ ਤੂੰ ਨਾ ਹੁੰਦਾ ਪਾਤਸ਼ਾਹ ਇਹ ਹਿੰਦ ਨਾ ਹੁੰਦਾ, ਤੂੰ ਨਾ ਹੁੰਦਾ ਪਾਤਸ਼ਾਹ ਇਹ ਹਿੰਦ ਨਾ ਹੁੰਦਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਇਹਨਾਂ ਨੇ ਪਹਿਲੀ ਲਾਈਨ ਜਿਹੜੀ ਹੈ, ਜਿਹੜਾ ਬੰਗ ਕੇ ਬੰਗਾਲੀ ਇਸ ਟਰੈਕ ਦੀ, ਔਰ ਦੂਜਾ ਜਿਹੜਾ ਇਹਨਾਂ ਦਾ ਆ ਰਿਹਾ ਹੈ ਉਹ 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 ਯੈਸ ਯੈਸ ਯੈਸ।
ਬਣ ਕੇ ਮੇਰਾ ਟਰ ਹਾਂਜੀ, ਇਹ ਪਰ ਇਨਸਪੀਰੇਸ਼ਨ ਤੁਹਾਡੇ ਤੋਂ ਹੀ ਸ਼ੁਰੂ ਹੋਈ। ਹਾਂ, ਨਹੀਂ ਤਾਂ ਹੋ ਸਕਦਾ ਸੀ ਸਿਰਫ ਸੋਸ਼ਲ ਮੀਡੀਆ ਤੇ ਕਰਦੇ।
ਤੇ ਔਰ ਇਹਦੇ ਚ ਬੜੀ ਪਾਵਰਫੁਲ ਲਾਈਨ ਹੈ, ਤੂੰ ਨਾ ਹੁੰਦਾ ਪਾਤਸ਼ਾਹ ਤੇ ਹਿੰਦ ਨਾ ਹੁੰਦਾ।
ਹਿੰਦ ਨਾ ਹੁੰਦਾ। ਹਾਂਜੀ ਜੀ,
ਗੱਲ ਗੱਲ ਇਹੀ ਹੈ ਕਿ ਅੱਜ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਜੇ ਸ਼ਹਾਦਤ ਨਾ ਹੁੰਦੀ ਤੇ ਮੇਰਾ ਖਿਆਲ ਹੈ ਕਿ ਹਿੰਦੁਸਤਾਨ ਦਾ ਇਹ ਨਕਸ਼ਾ ਨਹੀਂ ਹੋਣਾ ਸੀਗਾ।
ਨਕਸ਼ਾ ਨਹੀਂ ਹੋਣਾ ਸੀ। ਬਿਲਕੁਲ
ਹਾਂਜੀ, ਤਾਂ
ਠੀਕ ਹੈ ਸਾਹਿਬ, ਜਿਹੜੇ ਤੁਹਾਡੇ ਨਾਲ ਨਾਲ ਸਾਥੀ ਬਚੇ, ਇਹਨਾਂ ਦੇ ਸਾਰਿਆਂ ਦੇ ਨਾਮ ਦੱਸੋ।
ਮੇਰੇ ਨਾਲ ਇਹ ਮਰਵਾ ਸਾਹਿਬ ਨੇ ਜੀ, ਇਹ ਬੜੀ ਪ੍ਰੋਮਿਨੈਂਟ ਪਰਸਨੈਲਿਟੀ ਹੈ ਇੱਥੋਂ ਦੀ ਔਰ ਇਹ ਵੀ ਐਸ ਐਸ ਡਬਲਯੂ ਐਸ ਐਸ ਦੇ ਇਹ ਪੰਜਾਬ ਦੇ ਪ੍ਰੈਜ਼ੀਡੈਂਟ ਨੇ। ਮੇਰੇ ਨਾਲ ਸਾਰ ਸੁਰਿੰਦਰ ਸਿੰਘ ਮਾਣਕ ਨੇ ਜੀ, ਇਹ ਇੰਗਲੈਂਡ ਤੋਂ ਨੇ। ਇਹ ਦੁਨੀਆ ਦੇ ਵਿੱਚ ਕਬੱਡੀ ਦੇ ਮੈਚਸ ਕਰਾਉਂਦੇ ਨੇ ਔਰ ਪੰਜਾਬ ਦੀ ਜਿਹੜੀ ਵਿਰਾਸਤੀ ਖੇਡ ਹੈ ਉਸ ਨੂੰ ਪ੍ਰਮੋਟ ਕਰਦੇ ਨੇ ਔਰ ਉਸ ਦੇ ਇਹ ਮੈਂ ਸਮਝਦਾ ਕਿ ਇਹ ਬਿਲੋਂਗ ਕਰਦੇ ਨੇ ਜਲੰਧਰ ਡਿਸਟ੍ਰਿਕਟ ਦੇ ਨਾਲ ਮਾਣਕ ਪਿੰਡ ਨੂੰ ਔਰ ਸੋਲਿਸਿਟਰ ਨੇ। ਇੰਗਲੈਂਡ 'ਚ ਬਹੁਤ ਵੱਡਾ ਇਹਨਾਂ ਦਾ ਨਾਮ ਹੈ ਔਰ ਆਪਣੀ ਵਿਰਾਸਤੀ ਖੇਡਾਂ ਦੇ ਵਾਸਤੇ ਇਹ ਬੜਾ ਕੁਝ ਕਰਦੇ ਨੇ, ਆਪਣੇ ਪੱਲਿਓਂ ਕਰਦੇ ਨੇ। ਜੱਸੀ ਜੀ ਦੀ ਕੋਈ ਇੰਟਰੋਡਕਸ਼ਨ ਦੀ ਲੋੜ ਨਹੀਂ। ਸਰ ਸਤਨਾਮ ਸਿੰਘ ਜੀ ਖਾਲਸਾ, ਇਹ ਮੈਂਬਰ ਨੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਮੇਰੇ ਨਾਲ ਬੈਠੇ ਨੇ। ਸਰ ਗੁਰਜੀਤ ਸਿੰਘ ਬਖਸ਼ੀ, ਇਹ ਸਾਡੇ ਯੂਥ ਦੇ ਲੀਡਰ ਵੀ ਨੇ ਔਰ ਮੇਰੇ ਪਿਤਾ ਜਥੇਦਾਰ ਸੰਤੋਖ ਸਿੰਘ ਜੀ ਦੇ ਨਾਲ ਇਹਨਾਂ ਦੇ ਦਾਦਾ ਜੀ ਸਰ ਬਖਸ਼ੀ ਜਗਦੇਵ ਸਿੰਘ ਜੀ ਉੱਨੀ ਸੌ ਪੰਜਾਹ ਤੋਂ, ਮੈਂ ਸਮਝਦਾ ਦਿੱਲੀ 'ਚ ਜਿੰਨੇ ਸਕੂਲ, ਕਾਲਜ, ਗੁਰਦੁਆਰੇ ਦੇਖਦੇ ਹੋ ਤੁਸੀਂ, ਜਿੰਨੀਆਂ ਜੇਲ੍ਹਾਂ ਕੱਟੀਆਂ, ਮੋਰਚੇ ਲੱਗੇ ਪੰਜਾਬੀ ਸੂਬੇ ਤੋਂ ਲੈ ਕੇ ਪੰਜਾਬੀ ਦੇ ਵਾਸਤੇ, ਧਰਮ ਦੇ ਵਾਸਤੇ, ਬਖਸ਼ੀ ਜਗਦੇਵ ਸਿੰਘ ਉਹਨਾਂ 'ਚ ਹੁੰਦੇ ਸੀਗੇ। ਸਾਡੇ ਨਾਲ ਸ਼੍ਰੀ ਜਤਿੰਦਰ ਆਪਣੇ ਜਤਿੰਦਰ ਬੌਬੀ ਜੀ ਨੇ, ਇਹ ਦਿੱਲੀ ਟਰਾਂਸਪੋਰਟ ਐਸੋਸੀਏਸ਼ਨ ਦੇ ਬਹੁਤ ਵੱਡੇ ਲੀਡਰ ਨੇ। ਇਹ ਜਿੰਨੀ ਟੈਕਸੀ ਔਰ ਬੱਸਸ ਦੇ ਐਸੋਸੀਏਸ਼ਨਾਂ ਨੇ ਉਹਦੇ ਨਾਲ ਜੁੜੇ ਹੋਏ ਨੇ ਔਰ ਸਾਡੇ ਨਾਲ ਹੈਰੀ ਜੀ ਬੈਠੇ ਨੇ ਉੱਥੇ, ਇਹ ਅੰਮ੍ਰਿਤਸਰ ਤੋਂ ਨੇ, ਇਹ ਸਾਰਾ ਇੱਥੋਂ ਦਾ ਸਾਡਾ ਪ੍ਰਬੰਧ ਦੇਖਦੇ ਨੇ। ਸੋ ਇਹਨਾਂ ਦੀ ਇੰਟਰੋਡਕਸ਼ਨ ਹੈ ਜੀ। ਬਿਲਕੁਲ ਠੀਕ ਹੈ ਤੁਹਾਡੀ ਗੱਲ। ਈਵਨ ਇਹ ਜਿਹੜੀ ਸਾਡੀ Cycle Yatra ਹੈ ਨਾ, ਇਹਦੇ ਵਿੱਚ ਅਸੀਂ ਜਿੰਨੇ ਵੀ ਸਿੱਖ ਨੇ ਉਹ ਦਸਤਾਰ ਬੰਨ੍ਹ ਕੇ ਆਣਗੇ। ਜਿੰਨੇ ਵੀ ਸਿੱਖ ਨੇ, ਦੂਜੇ ਧਰਮ ਦਾ ਆਵੇ ਉਸਨੇ ਹੈਲਮਟ ਪਾਣੀ ਹੈ, ਉਸਨੇ ਆਪਣਾ ਜੋ ਵੀ ਸੇਫਟੀ ਗੇਅਰ ਪਾਣਾ ਪਾ ਲਵੇ, ਲੇਕਿਨ ਜਿੰਨੇ ਵੀ ਸਿੱਖ ਐਂਟਰੀ ਸਾਡੇ ਕੋਲ ਆ ਰਹੀਆਂ ਨੇ ਉੱਥੇ ਸਾਡੀ ਸ਼ਰਤ ਹੈ ਕਿ ਅਸੀਂ ਦਸਤਾਰ ਬੰਨ੍ਹ ਕੇ ਆਵਾਂਗੇ, ਅਸੀਂ ਦਸਤਾਰ ਦੇ ਨਾਲ ਆਵਾਂਗੇ। ਮੈਸੇਜ ਦੇਣਾ ਚਾਹਾਂਗੇ ਕਿ ਅਸੀਂ ਜੇ ਐਡੀ ਸਾਈਕਲ ਚਲਾ ਰਹੇ ਹਾਂ, ਐਡਾ ਲੰਬਾ ਸਾਈਕਲ ਚਲਾ ਰਹੇ ਹਾਂ ਤੇ ਦਸਤਾਰ ਬੰਨ੍ਹ ਕੇ ਚਲਾ ਰਹੇ ਹਾਂ, ਦਸਤਾਰ ਕਿਤੇ ਸਾਡੇ ਅੜਦੀ ਨਹੀਂਗੀ। ਔਰ ਉਹਦੇ 'ਚ ਡੂੰਘਾ ਮੈਸੇਜ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਇਹ ਦਸਤਾਰ ਦੇ ਵਿੱਚ ਸ਼ਹਾਦਤਾਂ ਕਿਹਦੀਆਂ ਹੋਈਆਂ। ਅੱਜ ਸਰਹੰਦ ਦੀਆਂ ਨੀਵਾਂ ਸਵਾਲ ਕਰਦੀਆਂ ਨੇ ਸਾਹਿਬਜ਼ਾਦੇ। ਅੱਜ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ, ਉਹਦੇ ਬੱਚੇ ਦਾ ਪੌਣੇ ਚਾਰ ਸਾਲ ਦੇ ਦਾ ਜਿਗਰ ਕੱਢ ਕੇ ਪਿਓ ਦੇ ਮੂੰਹ 'ਚ ਪਾਇਆ ਹੋਵੇ। ਅੱਜ ਆਰੇ ਚੱਲਦੇ ਹੋਏ, ਅੱਜ ਖੋਪਰੀਆਂ ਉਤਰਦੀਆਂ ਹੋਈਆਂ, ਅੱਜ ਉਹ ਬੀਬੀਆਂ ਉਹ ਵੀ ਦੇਖਦੀਆਂ ਹੋਣਗੀਆਂ, ਉਹਨਾਂ ਨੂੰ ਵੀ ਲੱਗਦਾ ਹੋਏਗਾ ਕਿ ਇਹ ਸਿੱਖ ਕਿਹੜੀ ਦਸਤਾਰ ਦੇ ਵਿੱਚ, ਮੈਂ ਸਮਝਦਾ ਕਿਉਂ ਦਸਤਾਰ ਨੂੰ ਛੱਡ ਕੇ ਜਾਂਦੇ ਪਏ ਨੇ, ਜਿਨ੍ਹਾਂ ਨੇ ਆਪਣੇ ਬੱਚਿਆਂ ਦੇ ਟੋਟੇ ਟੋਟੇ ਕਰਕੇ ਗਲਾਂ 'ਚ ਪਵਾ ਲਵੇ ਪਵਾ ਲਏ। ਔਰ ਜਦੋਂ ਰਾਤ ਦੀ ਅਰਦਾਸ ਕਰਦੀਆਂ ਸੀਗੀਆਂ ਰਹਿਰਾਸ ਤੋਂ ਬਾਅਦ, ਤੇ ਆਖਦੀਆਂ ਸੀ ਦਿਨ ਦੇ ਚਾਰ ਪਹਿਰ ਸੁੱਖ ਦੇ ਬਤੀਤ ਹੋਏ, ਰਾਤ ਦੇ ਚਾਰ ਪਹਿਰ ਸੁੱਖ ਦੇ ਬਤੀਤ ਹੋਣ। ਤੇ ਜਿਹੜਾ ਫੌਜੀ ਅਹਿਲਕਾਰ ਪਹਿਰੇਦਾਰ ਖੜਾ ਸੀ ਉਹ ਜਾ ਕੇ ਬਾਦਸ਼ਾਹ ਨੂੰ ਕਹਿੰਦਾ, ਤੂੰ ਇਹਨਾਂ ਨੂੰ ਕਿੱਥੋਂ ਹਰਾ ਲਏਗਾ, ਇਹ ਤੇ ਬੱਚੇ ਸ਼ਹੀਦ ਕਰਾਉਣ ਤੋਂ ਬਾਅਦ ਵੀ ਸ਼ੁਕਰਾਨੇ ਦੀ ਅਰਦਾਸ ਕਰਦੀਆਂ ਪਈਆਂ, ਕਿਉਂਕਿ ਜੰਗਾਂ ਹਥਿਆਰਾਂ ਨਾਲ ਨਹੀਂ ਜਿੱਤੀਆਂ ਜਾਂਦੀਆਂ, ਹਸ- ਹੌਸਲੇ ਔਰ ਜਜ਼ਬੇ ਨਾਲ ਜਿੱਤੀਆਂ ਜਾਂਦੀਆਂ। ਜਜ਼ਬਾ ਨਹੀਂ ਮਰਿਆ ਕੌਮ ਦਾ ਔਰ ਇਹ ਸਾਰੇ ਮੈਸੇਜ ਇਹਦੇ 'ਚ ਹੋਣਗੇ।
ਔਰ ਮੈਂ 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 ਇੱਕ ਤੁਹਾਡਾ ਉੱਤਰ ਦੇਣਾ ਚਾਹੁੰਦਾ ਇਸ ਗੱਲ ਦਾ, ਥੋੜਾ ਜਿਹਾ ਐਡ ਕਰਨਾ ਚਾਹੁੰਦਾ। ਜਿੰਨਾ ਜ਼ਰੂਰੀ ਅਹ, ਸਾਬਤ ਸੂਰਤ ਹੋਣਾ, ਓਨਾ ਹੀ ਜ਼ਰੂਰੀ ਉਹਨਾਂ ਲੋਕਾਂ ਨੂੰ ਜਿਹੜੇ ਕਨਵਰਟ ਹੋ ਰਹੇ ਆ, ਉਹਨਾਂ ਲੋਕਾਂ ਨੂੰ ਪੁੱਛਣਾ ਤੇ ਉਹਨਾਂ ਦੇ ਮਾਨ ਸਨਮਾਨ ਨੂੰ ਬਰਕਰਾਰ ਰੱਖਣਾ, ਇਹ ਵੀ ਬਹੁਤ ਜ਼ਰੂਰੀ ਹੈ। ਉਹਨਾਂ ਨਾਲ ਕਾਉਂਸਲਿੰਗ ਕਰਨੀ ਬਹੁਤ ਜ਼ਰੂਰੀ ਹੈ, ਉਹਨਾਂ ਨਾਲ ਬੈਠ ਕੇ ਵਾਰਤਾਲਾਪ ਕਰਨੀ ਜ਼ਰੂਰੀ ਹੈ। ਉਹ ਇਹ ਕਿਉਂਕਿ ਇਹ ਧਰਮ ਨੂੰ ਰਿਪਰੈਜ਼ੈਂਟ ਕਰ ਰਹੇ ਨੇ ਤੇ ਮੇਰੇ ਖਿਆਲ ਤੁਹਾਨੂੰ ਲੋਕਾਂ ਤੱਕ ਜਾਣਾ ਚਾਹੀਦਾ, ਪਹੁੰਚਣਾ ਚਾਹੀਦਾ ਤੇ ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਕੀ ਕਾਰਨ।